ਕੇਸ ਜਿਹੜਾ ਵਾਹਵਾ ਚਰਚਾ 'ਚ ਰਹਿੰਦਾ, ਉਹ ਆ ਬਿਕਰਮ ਸਿੰਘ ਮਜੀਠੀਆ ਨਾਲ ਜੁੜਿਆ। ਬਿਕਰਮ ਸਿੰਘ ਮਜੀਠੀਆ ਮਾਮਲੇ ਦੇ ਵਿੱਚ ਹੁਣ ਤਾਜ਼ਾ ਅਪਡੇਟ ਕੀ ਹੈ? ਇਸ ਦੇ ਵਿੱਚ ਸਰਕਾਰ ਨੂੰ ਝਟਕਾ ਲੱਗਿਆ ਕਿਹਾ ਜਾਵੇ ਜਾਂ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਰਾਹਤ ਕਿਹਾ ਜਾਵੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਸਿਆਸਤ ਵੀ ਹੁੰਦੀ ਹੈ, ਹੋ ਰਹੀ ਆ, ਪਰ ਨਾਲ ਦੀ ਨਾਲ ਜਿਹੜੀਆਂ ਐਸ I T ਪੰਜ ਬਣ ਰਹੀਆਂ, ਹੁਣ ਤੱਕ ਚਲਾਨ ਪੇਸ਼ ਕਿਉਂ ਨਹੀਂ ਕੀਤਾ ਨਾ? ਇੰਨਾ ਲੰਮਾ ਕੇਸ ਜਦੋਂ ਚਲਾਉਂਦੇ ਹੋ ਤੇ ਲਾਜ਼ਮੀ ਤੌਰ ਤੇ ਅਦਾਲਤਾਂ ਦੇ ਵਿੱਚ ਬੈਨੀਫਿਟ ਮਿਲ ਜਾਂਦਾ। ਉਹਨਾਂ ਨੂੰ ਜ਼ਮਾਨਤ ਮਿਲੀ ਸੀ ਹਾਈ ਕੋਰਟ ਵੱਲੋਂ, ਵੀਹ ਸੌ ਬਾਈ ਦੇ ਵਿੱਚ ਮਿਲੀ। ਸਰਕਾਰ ਸੁਪਰੀਮ ਕੋਰਟ ਜਾਂਦੀ ਹੈ, ਸੁਪਰੀਮ ਕੋਰਟ ਸਰਕਾਰ ਜਾ ਕੇ ਕਹਿੰਦੀ ਹੈ ਕਿ ਉਹਦੀ ਜ਼ਮਾਨਤ ਦੀ ਅਰਜ਼ੀ ਲਾਈ ਜਾਂਦੀ ਵੀ ਖਾਰਜ ਕੀਤੀ ਜਾਵੇ। ਉਹ ਸਰਕਾਰ ਨੂੰ ਅੱਜ ਝਟਕਾ ਕਿ ਸੁਪਰੀਮ ਕੋਰਟ ਨੇ ਸਰਕਾਰ ਦੀ ਜਿਹੜੀ ਪਟੀਸ਼ਨ ਅਰਜ਼ੀ ਪਾਈ ਸੀ, ਜਿਹਨੂੰ ਐਸ ਐਲ ਪੀ ਕਹਿੰਦੇ ਨੇ, ਉਹ ਰੱਦ ਕਰ ਦਿੱਤੀ ਆ। ਹਾਲਾਂਕਿ ਇਹ ਸਰਕਾਰ ਵਾਸਤੇ ਬਹੁਤ ਵੱਡਾ ਝਟਕਾ, ਪਰ ਨਾਲ ਹੀ ਉਹਨਾਂ ਬਿਕਰਮ ਸਿੰਘ ਮਜੀਠੀਆ ਜਾਂ ਹੋਰਾਂ ਨੂੰ ਵੀ ਕਿਹਾ ਕਿ ਇਸ ਮਸਲੇ ਤੇ ਨਾ ਬੋਲਿਆ ਜਾਵੇ। ਹੁਣ ਜਿਹੜਾ ਅੱਜ ਮਸਲਾ ਆਇਆ ਕਿ ਮਜੀਠੀਆ ਜਿਹੜਾ ਤਸਕਰੀ ਵਾਲਾ ਮਸਲੇ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਤੇ ਜ਼ਮਾਨਤ ਰੱਦ ਕਰਨ ਦੀ ਪੰਜਾਬ ਸਰਕਾਰ ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਹੈ, ਪਰ ਨਾਲ ਬਿਕਰਮ ਸਿੰਘ ਮਜੀਠੀਆ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਜਿਹੜੇ ਜਨਤਕ ਤੌਰ ਤੇ ਬਿਆਨ ਦਿੰਦੇ ਉਸ ਤੋਂ ਗੁਰੇਜ਼ ਕਰੋ। ਔਰ ਇਸੇ ਕਰਕੇ ਅੱਜ ਬਿਕਰਮ ਸਿੰਘ ਮਜੀਠੀਆ ਨੇ ਕੋਈ ਵੀਡੀਓ ਨਹੀਂ ਪਾਈ। ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਜਿਹੜੇ ਪੇਜ ਨੇ ਉਹਨਾਂ ਤੇ ਸ਼ੁਕਰਾਨਾ ਲਿਖਿਆ, ਮਤਲਬ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਵਿਚਾਰ ਸਾਂਝੇ ਕਰਨ ਤੋਂ ਨਹੀਂ ਅਦਾਲਤ ਨੇ ਰੋਕਿਆ, ਪਰ ਬਿਆਨਬਾਜ਼ੀ ਤੋਂ ਰੋਕਿਆ ਗਿਆ। ਇਸ ਕਰਕੇ ਉਹਨਾਂ ਆਪਣੇ ਫੇਸਬੁੱਕ ਤੇ ਸ਼ੁਕਰਾਨਾ ਕਰ ਦਿੱਤਾ ਹੈਗਾ। ਪਰ ਜਿਹੜਾ ਪੂਰਾ ਮਸਲਾ ਕਿ ਇਹਦੇ ਵਾਸਤੇ ਬਿਕਰਮ ਸਿੰਘ ਮਜੀਠੀਆ ਵਾਸਤੇ ਰਾਹਤ ਆ, ਸਰਕਾਰ ਵਾਸਤੇ ਝਟਕਾ, ਕਿਉਂਕਿ ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ, ਕੋਰਟ ਨੇ ਮਜੀਠੀਆ ਦੀ ਜ਼ਮਾਨਤ ਰੱਦ ਕਰਨ ਦੀ ਪੰਜਾਬ ਸਰਕਾਰ ਦੀ ਜਿਹੜੀ ਪਟੀਸ਼ਨ ਖਾਰਜ ਕਰ ਦਿੱਤੀ ਆ। ਕੋਰਟ ਨੇ ਬਿਕਰਮ ਸਿੰਘ ਮਜੀਠੀਆ ਤੇ ਪੰਜਾਬ ਪੁਲਿਸ ਨੂੰ ਮਾਮਲੇ ਦੇ ਬਾਰੇ ਵਿੱਚ ਕੋਈ ਵੀ ਸਰਵਜਨਕ ਬਿਆਨ ਦੇਣ ਤੋਂ ਬਚਣ ਦੇ ਨਿਰਦੇਸ਼ ਦਿੱਤੇ ਆ, ਜਦ ਕਿ ਉਨ ਕਿਹਾ ਕਿ ਜਦੋਂ ਵੀ ਐਸ I T ਬੁਲਾਏਗੀ ਉਹਨੂੰ ਜਾਣਾ ਪਏਗਾ, ਪੇਸ਼ ਹੋਣਾ ਪਏਗਾ। ਇਸ ਤੋਂ ਪਹਿਲਾਂ ਲਗਾਤਾਰ ਐਸ I T ਦੇ ਬੁਲਾਉਣ ਤੇ ਬਿਕਰਮ ਸਿੰਘ ਮਜੀਠੀਆ ਪਟਿਆਲਾ ਜਾ ਕੇ ਉਹਨੇ ਆਪਣੇ ਬਿਆਨ ਦਰਜ ਕਰਵਾਏ ਨੇ। ਇਸ ਤੋਂ ਪਹਿਲਾਂ ਚਾਰ ਮਾਰਚ ਨੂੰ ਅਦਾਲਤ ਨੇ ਇੱਕ ਅੰਤਰਿਮ ਆਦੇਸ਼ ਵਿੱਚ ਮਜੀਠੀਆ ਨੂੰ ਸਤਾਰਾਂ ਮਾਰਚ ਨੂੰ ਪੰਜਾਬ ਪੁਲਿਸ ਦੇ ਸਾਹਮਣੇ ਪੇਸ਼ ਹੋਣ ਦੇ ਨਿਰਦੇਸ਼ ਦਿੱਤੇ। ਉਹ ਸਤਾਰਾਂ ਮਾਰਚ ਨੂੰ ਵੀ ਗਏ ਸੀ, ਅਠਾਰਾਂ ਨੂੰ ਵੀ ਗਏ ਸੀ। ਅਦਾਲਤ ਨੇ ਪੰਜਾਬ ਦੇ ਹਰਿਆਣਾ ਹਾਈ ਕੋਰਟ ਦੇ ਦਸ ਅਗਸਤ ਵੀਹ ਸੌ ਬਾਈ ਦੇ ਆਦੇਸ਼ ਦੇ ਖਿਲਾਫ ਪੰਜਾਬ ਪੁਲਿਸ ਦੁਆਰਾ ਦਾਇਰ ਗਈ ਅਪੀਲ ਨੂੰ ਲੈ ਕੇ ਸੁਣਵਾਈ ਕੀਤੀ ਆ। ਹੁਣ ਸਰਕਾਰੀ ਵਕੀਲ ਨੇ ਕਿਹਾ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਜਾਂਚ ਕਰ ਰਹੇ ਹਾਂ ਔਰ ਕੋਰਟ ਤੋਂ ਸਰਚ ਵਾਰੰਟ ਵੀ ਲਏ ਹੈਗੇ ਨੇ। ਇਸ ਤੋਂ ਬਾਅਦ ਉਹ ਕਹਿ ਰਹੇ ਕਿ ਬਿਕਰਮ ਸਿੰਘ ਮਜੀਠੀਆ ਸੋਸ਼ਲ ਮੀਡੀਆ ਤੇ ਜਾਂਦੇ ਨੇ ਅਤੇ ਕਹਿੰਦੇ ਨੇ ਕਿ ਸਰਕਾਰ ਵੱਲੋਂ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ। ਉਹ ਜਾਂਚ ਦੇ ਹਰ ਚਰਨ ਤੋਂ ਹੋਣ ਤੋਂ ਪਹਿਲਾਂ ਹੀ ਉਹ ਕਹਿੰਦੇ ਕਿ ਉਹ ਜਾਣ ਲੈਂਦੇ ਨੇ, ਬਿਆਨ ਦੇ ਦਿੰਦੇ ਨੇ। ਇਸ ਤੇ ਕੋਰਟ ਨੇ ਸਰਕਾਰੀ ਵਕੀਲ ਨੂੰ ਪੁੱਛਿਆ ਕਿ ਇਸ ਨਾਲ ਤਲਾਸ਼ੀ ਲੈਣ ਤੇ ਕੀ ਪ੍ਰਭਾਵ ਪੈਂਦਾ ਹੈਗਾ। ਇਸ ਤੇ ਵਕੀਲ ਨੇ ਕਿਹਾ ਕਿ ਜੀ ਜਦੋਂ ਵੀ ਤਲਾਸ਼ੀ ਲੈਣ ਦੀ ਜ਼ਰੂਰਤ ਹੁੰਦੀ ਆ, ਉੱਥੇ ਹੁਣ ਦੀਵਾਰਾਂ ਨੇ, ਹੁਣ ਹਰ ਇੱਕ ਦੇ ਘਰ ਜੇ ਤੇ ਦੀਵਾਰਾਂ ਹੁੰਦੀਆਂ ਨੇ। ਪਰ ਉਹਨਾਂ ਕਿਹਾ ਕਿ ਕੋਰਟ ਨੇ ਪੁੱਛਿਆ ਕਿ ਜਦੋਂ ਵੀਹ ਸੌ ਬਾਈ ਦੇ ਵਿੱਚ ਜ਼ਮਾਨਤ ਮਨਜ਼ੂਰ ਕੀਤੀ ਗਈ ਆ ਤੇ ਇੰਨੇ ਸਮੇਂ ਬਾਅਦ ਜਿਹੜੀ ਆ ਜ਼ਮਾਨਤ ਜਿਹੜੇ ਆਰਡਰ ਹੋਏ ਨੇ ਉਹਨਾਂ ਨੂੰ ਕਿਉਂ ਰੱਦ ਕੀਤਾ ਜਾਵੇ ਨਾ। ਹੁਣ ਤਿੰਨ ਸਾਲ ਹੋ ਚੁੱਕੇ ਨੇ ਤੇ ਹੁਣ ਸਰਕਾਰ ਕਹਿੰਦੀ ਜਾਂ ਪੁਲਿਸ ਕਹਿੰਦੀ ਹੈਗੀ ਜ਼ਮਾਨਤ ਜਿਹੜੀ ਆ ਰੱਦ ਕੀਤੀ ਜਾਵੇ, ਤਾਂ ਮਤਲਬ ਜ਼ਮਾਨਤ ਜੇ ਰੱਦ ਹੋਊਗੀ ਤੇ ਬਿਕਰਮ ਸਿੰਘ ਮਜੀਠੀਆ ਨੂੰ ਸਰਕਾਰ ਫੜਨਾ ਚਾਹੁੰਦੀ ਹੈ, ਵਿਜੀਲੈਂਸ ਫੜਨਾ ਚਾਹੁੰਦੀ ਹੈ। ਇਸੇ ਕਰਕੇ ਉਹਨਾਂ ਨੇ ਸੁਪਰੀਮ ਕੋਰਟ ਦੇ ਦਰਵਾਜ਼ਾ ਖੜਕਾਇਆ, ਸੁਪਰੀਮ ਕੋਰਟ ਨੇ ਸਰਕਾਰ ਦੀ ਜਿਹੜੀ ਆ ਉਹ ਪਟੀਸ਼ਨ ਰੱਦ ਕਰ ਦਿੱਤੀ ਆ।
ਇਹਦੇ 'ਚ ਇੱਕ ਦੂਜਾ ਪੱਖ ਇਹ ਵੀ ਨਹੀਂ ਹੈ, ਕਿਉਂਕਿ ਪਹਿਲਾਂ ਵੀ ਕਈ ਵਾਰਾਂ ਕੇਸਾਂ ਦੇ ਵਿੱਚ, ਹਾਈ ਪ੍ਰੋਫਾਈਲ ਕੇਸਾਂ 'ਚ ਸਰਕਾਰ ਵੱਲੋਂ ਕਿਹਾ ਜਾਂਦਾ ਰਿਹਾ, ਸੁਪਰੀਮ ਕੋਰਟ ਤੱਕ ਪਹੁੰਚ ਜਾਂਦੀ ਹੈ ਸਰਕਾਰ, ਚਾਹੇ ਕਿਸੇ ਵੀ ਕੇਸ ਦੇ ਵਿੱਚ। ਸਰਕਾਰ ਦਾ ਇੱਥੇ ਲੱਖਾਂ ਰੁਪਈਆ ਇਸ ਕੰਮਾਂ ਤੇ ਅੰਜਾਈ ਵੀ ਤਾਂ ਜਾ ਰਿਹਾ, ਕਿਉਂਕਿ ਹੱਲ ਹੱਥ ਨਹੀਂ ਆਉਂਦਾ ਕੁਝ ਵੀ ਸੁਪਰੀਮ ਕੋਰਟ।
ਦੇਖੋ, ਇਹ ਕੇਸ ਸੁਪਰੀਮ ਕੋਰਟ ਤੱਕ ਜਾਣਾ ਨਹੀਂ ਸੀ ਚਾਹੀਦਾ ਜੇ ਜਿਹੜੇ ਚਲਾਨ ਸਮੇਂ ਸਿਰ ਪੇਸ਼ ਹੋ ਜਾਂਦਾ। ਜਦ ਤੱਕ ਐਸ I T ਪੰਜ ਬਣ ਚੁੱਕੀਆਂ, ਪੰਜਾਂ ਐਸ I T ਵੱਲੋਂ ਚਲਾਨ ਪੇਸ਼ ਨਹੀਂ ਕੀਤੇ ਗਏ, ਇਸ ਕਰਕੇ ਉਹ ਜ਼ਮਾਨਤ ਮਿਲ ਗਈ। ਜਾਂ ਤੇ ਸਰਕਾਰ ਜਲਦ ਤੋਂ ਜਲਦ ਜਿਹੜੀ ਆ ਚਲਾਨ ਪੇਸ਼ ਕਰੇ, ਪਤਾ ਲੱਗ ਸਕੇ ਨਾ ਵੀ ਕੌਣ ਦੋਸ਼ੀ ਆ, ਕਿਸ ਤੇ ਸਿਆਸਤ ਹੋ ਰਹੀ ਆ। ਹੁਣ ਬਿਕਰਮ ਸਿੰਘ ਮਜੀਠੀਆ ਦੇ ਕਾਂਗਰਸ ਸਰਕਾਰ ਵੇਲੇ ਪਰਚਾ ਦਰਜ ਹੋਇਆ, ਚਾਰ ਪੰਜ ਮਹੀਨੇ ਉਹਨਾਂ ਦੇ ਸੀ, ਛੱਤੀ ਮਹੀਨੇ ਇਹਨਾਂ ਦੇ ਹੋ ਗਏ ਨੇ। ਉਹ ਇਸ ਕਰਕੇ ਉਹ ਇੱਕ ਵਿਲਨ ਦੇ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕੀਤਾ ਗਿਆ। ਪਰ ਸਵਾਲ ਹੈ ਕਿ ਮੰਨ ਲਓ ਪਹਿਲਾਂ ਕਾਂਗਰਸ ਸਰਕਾਰ ਸੀ, ਹੁਣ ਝਾੜੂ ਵਾਲਿਆਂ ਦੀ ਸਰਕਾਰ, ਇਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਬੜੀ ਸਿਆਸਤ ਕੀਤੀ ਆ। ਹੁਣ ਤੇ ਤੁਹਾਡੀ ਸਰਕਾਰ ਆ, ਤੁਹਾਡੀ ਪੁਲਿਸ, ਤੁਹਾਡੇ ਅਫਸਰ, ਹੁਣ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਚਲਾਨ ਕਿਉਂ ਨਹੀਂ ਪੇਸ਼ ਹੁੰਦਾ? ਚਲਾਨ ਪੇਸ਼ ਕਰੋ, ਅਦਾਲਤ ਦੇਖੂਗਾ ਬੰਦਾ ਕਸੂਰਵਾਰ ਹੈ ਕਿ ਨਹੀਂ ਹੈ। ਪਰ ਜਦ ਇਸ ਮਸਲੇ ਨੂੰ ਲੰਮਾ ਲਮਕਾਇਆ ਜਾ ਰਿਹਾ, ਜੋ ਤੁਸੀਂ ਲੰਮਾ ਕੇਸ ਨੂੰ ਲਮਕਾਉਂਦੇ ਹੋ ਤੇ ਲਾਜ਼ਮੀ ਤੌਰ ਤੇ ਇੱਕ ਕੋਈ ਨਾ ਕੋਈ ਵਿਕਟਮ ਬਣ ਜਾਂਦਾ ਹੈਗਾ ਤੇ ਸਰਕਾਰ ਤੇ ਲੋਕ ਸਵਾਲ ਖੜੇ ਕਰਨਗੇ। ਪੰਜਾਂ ਸਾਲਾਂ ਦੇ ਵਿੱਚ ਵਿੱਚ ਇਹਨਾਂ ਦੇ ਤਿੰਨ ਸਾਲ ਦੇ ਨਿਕਲ ਗਏ, ਅਗਲੇ ਦੋ ਸਾਲਾਂ ਤੱਕ ਅਗਰ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਦੇ ਵਿੱਚ ਉਹ ਚਲਾਨ ਸਰਕਾਰ ਨਾ ਪੇਸ਼ ਕਰ ਪਾਈ ਤੇ ਫਿਰ ਕਾਂਗਰਸ ਨੂੰ ਜਾਂ aam aadmi party ਨੂੰ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਦੇ ਵਿੱਚ ਬੋਲਣ ਦਾ ਕੋਈ ਹੱਕ ਨਹੀਂ ਹੈਗਾ। ਮੰਨ ਕੇ ਚੱਲਦੇ ਕਿ ਪਿਛਲੀ ਸਰਕਾਰ ਜੋ ਕਾਂਗਰਸ ਪਾਰਟੀ ਦੀ ਆਖਰੀ ਜਿਹੜੇ ਇੱਕ ਸੌ ਗਿਆਰਾਂ ਦਿਨ ਜਦੋਂ ਸੂਬੇ ਦੇ ਮੁੱਖ ਮੰਤਰੀ ਚਰਨਜੀਤ ਚੰਨੀ, ਉਦੋਂ ਇਲੈਕਸ਼ਨ ਸਮਾਂ ਸੀ, ਉਹਨਾਂ ਉਹਨਾਂ ਪਰਚਾ ਦਰਜ ਕਰ ਦਿੱਤਾ। ਉਹਨਾਂ ਨੂੰ ਲੱਗਦਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਪਰਚਾ ਦਰਜ ਕਰ ਦਿਓ ਤੇ ਸਰਕਾਰ ਦੁਬਾਰਾ ਬਣ ਸਕਦੀ ਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਨਸ਼ੇ ਦੇ ਮਸਲੇ ਦੇ ਵਿੱਚ ਬੜਾ ਵਿਲਨ ਪੇਸ਼ ਕੀਤਾ ਗਿਆ ਸਾਰੀਆਂ ਪਾਰਟੀਆਂ ਵੱਲੋਂ। ਫਿਰ ਇਹਨਾਂ ਦੀ ਸਰਕਾਰ ਬਣ ਗਈ, ਠੀਕ ਹੈ, ਬੰਦਾ ਕਹਿੰਦੇ ਖੀਰ ਚਰਨਜੀਤ ਚੰਨੀ ਹੋਣੀ ਤਿਆਰ ਕਰਦੇ ਰਹੇ ਹੈਗੇ, ਠੀਕ ਹੈ, ਤੇ ਮਲਾਈਆਂ aam aadmi party ਛਕ ਗਈ। ਹੁਣ ਸਵਾਲ ਹੈ ਕਿ ਸਰਕਾਰ ਤੇ ਇਹਨਾਂ ਦੀ ਆ, ਪਿਛਲੇ ਛੱਤੀ ਮਹੀਨੇ ਇੱਦਾਂ ਹੀ ਗੁਜ਼ਰ ਗਏ ਤੇ ਹੁਣ ਉਹਨਾਂ ਦੇ ਖਿਲਾਫ ਜਿਹੜਾ ਚਲਾਨ ਪੇਸ਼ ਕਰੋ, ਚਲਾਨ ਪੇਸ਼ ਹੋ ਨਹੀਂ ਰਿਹਾ। ਇਸੇ ਕਰਕੇ ਹੁਣ ਮਸਲੇ ਹੁਣ ਤਿੰਨ ਮਈ ਨੂੰ ਸੁਣਵਾਈ ਆ ਦੁਬਾਰਾ ਕੀਤੀ ਗਈ ਆ, ਕਿਉਂਕਿ ਐਸ I T ਜਿਹੜੀ ਨਵੀਂ ਬਣੀ ਵਰੁਣ ਸ਼ਰਮਾ ਦੀ ਅਗਵਾਈ 'ਚ, ਉਹਨਾਂ ਨੇ ਮੋਹਾਲੀ ਕੋਰਟ ਦੇ ਵਿੱਚ ਕਿਹਾ ਕਿ ਅਸੀਂ ਵਾਰੰਟ ਇਸ਼ੂ ਕੀਤੇ ਜਾ। ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਜਿੰਨੇ ਜਾਣ ਪਛਾਣ ਵਾਲੇ ਲੋਕ ਨੇ ਉਹਨਾਂ ਦੇ ਘਰਾਂ ਦੀ ਲਿਸਟ ਦੇ ਦਿੱਤੀ ਹੈਗੀ ਆ।
ਬਿਕਰਮ ਸਿੰਘ ਮਜੀਠੀਆ ਨੇ ਵੀ ਕੋਰਟ ਕੋਲ ਪੁੱਛਿਆ ਕਿ ਮੈਨੂੰ ਦੱਸਿਆ ਜਾਵੇ ਕਿਹੜੇ ਘਰ ਦੀ ਸਰਚ ਕਰਨਾ, ਕਿਹਦੀ ਕਿਹਦੀ ਕਰਨੀ ਹੈਗੀ ਆ। ਹੁਣ ਸਵਾਲ ਉਹ ਤੇਈ ਤਿੰਨ ਮਈ ਨੂੰ ਕੇਸ ਲੱਗਾ, ਪਰ ਹੁਣ ਸਰਕਾਰ ਨੇ ਬਿਕਰਮ ਕੋਰਟ ਵੱਲੋਂ ਬਿਕਰਮ ਸਿੰਘ ਮਜੀਠੀਆ ਜਾਂ ਪੁਲਿਸ ਨੂੰ ਵੀ ਕਿਹਾ ਕਿ ਇਸ ਤੇ ਜਿਹੜੀ ਆ ਬਿਆਨਬਾਜ਼ੀ ਨਹੀਂ ਹੋਣੀ ਚਾਹੀਦੀ।
ਹੁਣ ਭਾਵੇਂ ਕਹਿ ਦਿੱਤਾ ਕੋਰਟ ਨੇ ਬਿਆਨਬਾਜ਼ੀ ਨਹੀਂ ਕਰਨੀ, ਪਰ ਇਸ ਤੋਂ ਪਹਿਲਾਂ ਜਦੋਂ ਬਿਕਰਮ ਸਿੰਘ ਮਜੀਠੀਆ ਬਿਆਨਬਾਜ਼ੀ ਕਰਦੇ ਰਹੇ ਆ, ਉਹਦੇ ਵਿੱਚ ਉਹ ਵਾਰ-ਵਾਰ ਇੱਕ ਗੱਲ ਬੜੀ ਕਹੀ ਉਹਨਾਂ ਨੇ ਸਰਕਾਰ ਨੂੰ ਮੁਖਾਤਬ ਹੁੰਦਿਆਂ, ਕਹਿੰਦੇ ਕਿ ਜੇ ਮੇਰੇ ਖਿਲਾਫ ਇਹ ਕਾਰਵਾਈ ਕਰਕੇ ਝੂਠੀ ਹੈ, ਸੱਚੀ ਹੈ, ਮੈਨੂੰ ਦਬਾਉਣ ਦੀ, ਚੁੱਪ ਕਰਾਉਣ ਦੀ ਕੋਸ਼ਿਸ਼ ਹੈ। ਬਿਕਰਮ ਸਿੰਘ ਮਜੀਠੀਆ ਦਾ ਫਿਰ ਜਿਹੋ ਜਿਹਾ ਅੰਦਾਜ਼ ਹੈ, ਉਹ ਉਸ ਤਰ੍ਹਾਂ ਮੁੱਛਾਂ ਨੂੰ ਤਾਅ ਦੇ ਕੇ ਕਹਿੰਦੇ ਰਹੇ ਆ ਕਿ ਮੈਨੂੰ ਚੁੱਪ ਕਰਾ ਦਿਓਗੇ ਤੁਸੀਂ, ਇਹ ਭੁੱਲ ਜਾਓ, ਮੈਂ ਬੋਲਦਾ ਰਹੂੰਗਾ, ਮੈਂ ਮੁੱਦੇ ਚੁੱਕਦਾ ਰਹੂੰਗਾ। ਉਹਨਾਂ ਨੇ ਨਿੱਕੀ ਤੋਂ ਲੈ ਕੇ ਵੱਡੀ ਗੱਲ ਤੱਕ, ਅਕਾਲੀ ਦਲ ਦੇ ਹੋਰ ਲੀਡਰ ਬੋਲੇ ਨਾ ਹੋਣ ਜਾਂ ਨਾ ਬੋਲੇ ਹੋਣ, ਬਿਕਰਮ ਸਿੰਘ ਮਜੀਠੀਆ ਹਮੇਸ਼ਾ ਬੋਲਦੇ ਰਹੇ, ਖਾਸ ਕਰਕੇ ਜਿਹੜੇ ਅਟੈਕ ਹੋਏ ਆ ਪੰਜਾਬ 'ਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਬਿਕਰਮ ਸਿੰਘ ਮਜੀਠੀਆ ਜਦੋਂ ਵੀ ਬੋਲਦੇ ਨੇ, ਉਹ ਇੱਕ ਤੇ ਤੱਥਾਂ ਦੇ ਨਾਲ ਬੋਲਦੇ ਨੇ, ਫੈਕਟਸ ਦੇ ਨਾਲ ਬੋਲਦੇ ਨੇ ਤੇ ਜਿਗਰੇ ਦੇ ਨਾਲ ਬੋਲਦੇ ਹੈਗੇ ਨੇ। ਹਾਲਾਂਕਿ ਬਾਕੀਆਂ ਦੇ ਵਿੱਚ ਇੰਨਾ ਅਕਾਲੀ ਦਲ ਦੇ ਲੀਡਰਾਂ ਦੇ ਵਿੱਚ ਜਿਗਰਾ ਨਹੀਂ ਹੈਗਾ। ਬਿਕਰਮ ਸਿੰਘ ਮਜੀਠੀਆ ਦੇ ਵਿੱਚ ਉਹ ਲੜਨ ਨੂੰ ਤਿਆਰ ਰਹਿੰਦੇ ਨੇ ਕਿ ਪੰਜਾਬ ਦੇ ਮਸਲੇ ਨੇ, ਕਿਹੜਾ ਅਕਾਲੀ ਜਾਂ ਕਿਹੜਾ ਕਾਂਗਰਸੀ ਹੈ ਜਿਹੜਾ ਕਿਹੜਾ ਬੀਜੇਪੀ ਅੰਮ੍ਰਿਤਪਾਲ ਸਿੰਘ ਹੋਣਾ ਦੇ ਖਿਲਾਫ ਹੀ ਬੋਲਿਆ, ਜਾਂ ਕਿਹੜਾ ਅਕਾਲੀ ਜਾਂ ਕਾਂਗਰਸੀ ਹੈ ਜਿਹੜਾ bhagwant mann ਸਾਹਿਬ ਦੀ ਸਰਕਾਰ ਦੇ ਖਿਲਾਫ ਬੋਲਦੇ ਨੇ, ਸਰਕਾਰ ਦੇ ਜਿਹੜੇ ਕਾਰਜਕਾਰੀ ਤੇ ਕਿੰਤੂ ਪਰੰਤੂ ਕਰਦੇ ਨੇ।
ਕਾਂਗਰਸ 'ਚ ਇੱਕ ਅੱਧਾ ਨਾਮ ਹੈ।
ਇੱਕ ਅੱਧਾ ਹੀ ਸੁਖਪਾਲ ਸਿੰਘ ਖਹਿਰਾ ਕਾਂਗਰਸ ਵੱਲੋਂ ਆ ਤੇ ਅਕਾਲੀਆਂ ਵੱਲੋਂ ਬਿਕਰਮ ਸਿੰਘ ਮਜੀਠੀਆ ਹੋਣੀ, ਜਿਹੜੇ ਤੱਥਾਂ ਨੂੰ ਲੈ ਕੇ ਜਾਂ ਪੰਜਾਬ ਦੀ ਖਾਤਰ ਸਰਕਾਰ ਦੇ ਅੱਗੇ ਵੇਰਦੇ ਨੇ।
ਹੂੰ ਹੂੰ
ਔਰ ਇਹੋ ਜਜ਼ਬਾ ਹੋਣਾ ਚਾਹੀਦਾ। ਆਪੋਜੀਸ਼ਨ ਲੀਡਰ ਦਾ ਮਸਲਾ ਕੀ ਹੈ? ਗੱਲ ਤੇ ਲੋਕਾਂ ਦੀ ਹੋਣੀ ਚਾਹੀਦੀ ਹੈ। ਹੁਣ ਸਰਕਾਰ ਨੇ ਉਹਨਾਂ ਦੀ ਸਿਕਿਉਰਿਟੀ ਵੀ ਘਟਾ ਲਈ।
ਹੂੰ
ਬਿਕਰਮ ਸਿੰਘ ਮਜੀਠੀਆ ਹੋਣੀ ਹਾਈ ਕੋਰਟ ਚਲੇ ਗਏ ਨੇ ਕਿ ਉਹਨਾਂ ਕੋਲ ਜ਼ੈਡ ਪਲੱਸ ਸੀ, ਥ੍ਰੈਟ ਪਰਸੈਪਸ਼ਨ ਵੀ ਆ ਗਿਆ, ਅੰਮ੍ਰਿਤਪਾਲ ਵਾਲਾ ਇਸ਼ੂ ਵੀ ਆ, ਹੋਰ ਵੀ ਪੁਰਾਣੇ ਇਸ਼ੂ ਚੱਲਦੇ ਆ ਰਹੇ ਨੇ, ਉਹਨਾਂ ਧਮਕੀਆਂ ਆਉਂਦੀਆਂ।
ਹੂੰ ਹੂੰ
ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੱਢ ਦਿੱਤਾ ਹੈਗਾ ਕਿ ਜਦ ਪਹਿਲਾਂ ਬੰਦੇ ਕੋਲ ਥ੍ਰੈਟ ਪਰਸੈਪਸ਼ਨ ਦੇ ਆਧਾਰ ਤੇ ਤੁਸੀਂ ਜਿਹੜੀ ਆ ਜ਼ੈਡ ਪਲੱਸ ਦਿੱਤੀ, ਹੁਣ ਕਿਉਂ ਵਾਪਸ ਲਈ ਗਈ?
ਹੂੰ
ਉਹ ਇੱਕ ਹਾਈ ਕੋਰਟ ਦੇ ਵਿੱਚ ਇੱਕ ਵੱਖਰਾ ਕੇਸ ਆ। ਲੇਕਿਨ ਆਹ ਜਿਹੜਾ ਮਸਲਾ ਕਿ ਉਹ ਸਰਕਾਰ ਦੇ ਖਿਲਾਫ ਬੋਲਦੇ ਨੇ, ਇਸ ਕਰਕੇ ਸਰਕਾਰ ਨੂੰ ਚੁੱਭਦੇ ਨੇ।
ਹੂੰ
ਹੁਣ ਜਿਹੜਾ ਅੱਜ ਬਿਕਰਮ ਸਿੰਘ ਮਜੀਠੀਆ ਨੇ ਕੋਈ, ਹਾਲਾਂਕਿ ਉਹਨਾਂ ਦਾ ਦਿਲ ਕਰਦਾ ਹੋਊਗਾ ਕਿ ਮੈਂ ਵਿਚਾਰ ਸਾਂਝੇ ਕਰਾਂ, ਪਰ ਸੁਪਰੀਮ ਕੋਰਟ ਨੇ ਕਹਿ ਦਿੱਤਾ, ਪਰ ਉਹ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਿਖਦੇ ਨੇ, ਸ਼ੁਕਰਾਨਾ ਗੁਰੂ ਸਾਹਿਬ ਦਾ ਕੋਟਨ ਕੋਟਨ ਸ਼ੁਕਰਾਨਾ, ਧੰਨਵਾਦ ਗੁਰੂ ਸਾਹਿਬ ਦਾਸ ਤੇ ਸਦਾ ਮਿਹਰ ਬਖਸ਼ਿਸ਼ਾਂ ਬਣਾਈ ਰੱਖਣ ਜੀ। ਮਾਨਯੋਗ ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ, ਅੱਜ ਸੱਚਾਈ ਦੀ ਵੱਡੀ ਜਿੱਤ। ਮੇਰੇ ਵਕੀਲ ਸਾਹਿਬਾਨਾਂ ਸਰਦਾਰ R S Cheema, doctor Muralidharan, ਮੇਰੇ ਵੱਡੇ ਭਰਾ ਤੇ ਐਡਵੋਕੇਟ ਸੋਬਤੀ ਜੀ, ਐਡਵੋਕੇਟ ਹਾਂਡੂ, ਐਡਵੋਕੇਟ ਤੁਰਨਮ ਤਰਨਮ ਚੀਮਾ, advocate Arsh Cheema, advocate H S Dhanoa ਅਤੇ ਇੰਟਾਇਰ ਲੀਗਲ ਟੀਮ, ਜਿਨ੍ਹਾਂ ਨੇ ਸੱਚਾਈ ਅਦਾਲਤ ਅੱਗੇ ਰੱਖੀ, ਮੇਰੇ ਤੇ ਵਿਸ਼ਵਾਸ ਕੀਤਾ, ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣ ਦੀ ਬਹੁਤ ਬਹੁਤ ਧੰਨਵਾਦ। ਦੇਸ਼ ਵਿਦੇਸ਼ ਵਸਦੀ ਸਮੁੱਚੀ ਸਾਧ ਸੰਗਤ, ਮਾਪਿਆਂ ਦਾ ਅਤੇ ਖਾਸ ਕਰਕੇ ਮਜੀਠੇ ਦੀਆਂ ਮਾਵਾਂ, ਭੈਣਾਂ, ਨੌਜਵਾਨਾਂ, ਵੀਰਾਂ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਸਾਹਿਬ ਨੇ ਸੁਣੀਆਂ। ਧੰਨਵਾਦ ਪੰਜਾਬ। ਉਹਨਾਂ ਨੇ ਅੱਜ ਵਕੀਲਾਂ ਦੇ ਨਾਲ ਵੀ ਫੋਟੋ ਸਾਂਝੀ ਕੀਤੀ ਹੈ।
ਜੀ।
ਜਿਹਦੇ 'ਚ ਬਹੁਤ ਹੀ ਇਸ ਖਿੱਤੇ ਦੇ ਜਿਹੜੇ ਕਾਨੂੰਨੀ ਮਾਹਿਰ ਨੇ, ਐਡਵੋਕੇਟ ਨੇ, ਆਰ ਐਸ ਚੀਮਾ, ਉਹਨਾਂ ਦੇ ਨਾਲ ਫੋਟੋ ਆ, ਫਿਰ ਸੋਪਤੀ ਨਾਲ, ਫਿਰ ਹੋਰ ਜਿਹੜੇ ਐਡਵੋਕੇਟ ਨੇ ਕਈਆਂ ਦੇ ਨਾਲ, ਤੇ ਉਹਨਾਂ ਨੇ ਗੱਡੀ ਦੇ ਵਿੱਚ ਬੈਠੀਆਂ ਤਸਵੀਰਾਂ ਵੀ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਇਹ ਹੁਣ ਸਵਾਲ ਹੈ ਕਿ ਹੁਣ ਅੱਗੇ ਜਿਹੜਾ ਮਸਲਾ ਇਹ ਆ ਕਿ ਸਰਕਾਰ ਹੁਣ ਕੀ ਕਰੇਗੀ। ਸਰਕਾਰ ਕੋਲ ਇੱਕ ਲੋਕਲ ਕੋਰਟ ਹੈ, ਲੋਕਲ ਕੋਰਟ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਹੋਊ ਕਿ ਅਸੀਂ ਜਿਹੜਾ ਵਾ ਇਸ ਮਸਲੇ ਦੇ ਵਿੱਚ ਸਰਚ ਵਾਰੰਟ ਕਰਨਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਛੱਤੀ ਮਹੀਨੇ ਹੋ ਚੁੱਕੇ ਨੇ ਇਹਨਾਂ ਦੀ ਸਰਕਾਰ ਨੂੰ, ਪਿਛਲੇ ਵੀ ਤਿੰਨ ਲਾ ਲਓ ਉਨਤਾਲੀ ਮਹੀਨੇ ਹੋ ਚੁੱਕੇ, ਚਾਲੀ ਮਹੀਨੇ ਨੇ। ਚਾਲੀ ਮਹੀਨਿਆਂ ਦੇ ਵਿੱਚ ਪਹਿਲੀ ਦਫਾ ਸਰਕਾਰ ਜਾਂ ਪੁਲਿਸ ਜਿਹੜੇ ਐਸਆਈਟੀ ਬਣੀ ਉਹ ਸਰਚ ਵਾਰੰਟ ਕਰਨ ਜਾ ਰਹੀ ਆ। ਉਹ ਦੇਖਦੇ ਆ ਕਿ ਉਹ ਤਿੰਨ ਮਈ ਨੂੰ ਕੇਸ ਆ, ਪਰ ਆ ਜਿਹੜਾ ਸਰਕਾਰ ਉਹਨੂੰ ਬਿਕਰਮ ਸਿੰਘ ਮਜੀਠੀਆ ਦੇ ਮਸਲੇ ਦੇ ਵਿੱਚ ਇੱਕ ਵੱਡਾ ਝਟਕਾ ਕਿ ਸਰਕਾਰ ਨੇ ਜ਼ਮਾਨਤ ਰੱਦ ਕਰਵਾਉਣ ਵਾਸਤੇ ਪਟੀਸ਼ਨ ਪਾਈ ਸੀ, ਉਹ ਪਟੀਸ਼ਨ ਸਰਕਾਰ ਦੀ ਰੱਦ ਹੋ ਗਈ ਆ।